ਰਹੀ ਹਾਂ। ਅਗਰ ਮੈਂ ਕੱਲ੍ਹ ਨੂੰ ਖੁਦਕੁਸ਼ੀ ਕਰ ਲੈਂਦੀ ਹਾਂ, ਮੈਂ ਆਪਣੇ ਆਪ ਨੂੰ ਕੁਛ ਕਰ ਲੈਂਦੀ ਹਾਂ, ਤੇ ਫਿਰ ਨਾ ਕੋਈ ਕਵੇ ਕਿ ਉਸ ਕੁੜੀ ਨੇ ਕਿਸੇ ਨੂੰ ਕੁਛ ਦੱਸਿਆ ਨਹੀਂ ਸੀ।
ਆਪਣੀ ਹੀ ਘਰਵਾਲੀ ਦੀਆਂ ਅਸ਼ਲੀਲ ਵੀਡੀਓ ਬਣਾਈਆਂ ਬਿਨਾਂ ਕੱਪੜਿਆਂ ਤੋਂ ਤੇ ਉਹਨੂੰ ਹੀ ਧਮਕੀ ਦੇ ਰਿਹਾ ਆ। ਚੀਮੇ ਨਾਂ ਦਾ ਕੋਈ ਸਿਆਲਕੋਟ ਦਾ ਬੰਦਾ ਆ ਜੋ Spain ਦੇ ਵਿੱਚ ਰਹਿੰਦਾ ਆ। ਹੁਣ ਉਹਨੇ ਆਪਣੀ ਘਰ ਵਾਲੀ ਨਾਲ ਲੈ ਲਿਆ ਤਲਾਕ ਤੇ ਉਹਨੂੰ ਕਰਦਾ ਤੰਗ ਪਰੇਸ਼ਾਨ, ਤੇ ਕੁੜੀ ਨੇ ਵੀਡੀਓ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਦੱਸਿਆ ਆ। ਗੱਲ ਇਦਾਂ ਆ, ਨਾ ਤੇ ਦੋ ਧਰਮਾਂ ਦੀ ਗੱਲ ਆ, ਨਾ ਇਹ ਕਿਸੇ ਜਾਤ ਪਾਤ ਦੀ ਗੱਲ ਆ, ਨਾ ਦੇਸ਼ਾਂ ਦੀ ਗੱਲ ਆ, ਕੋਈ ਵੀ ਇਹਨੂੰ ਇਸ ਚੀਜ਼ 'ਚ ਨਾ ਲਵੇ। ਜਿਹੜਾ ਬੰਦਾ ਚੀਮਾ ਆ, ਚੀਮਿਆ ਜੇ ਤੇਰੇ 'ਚ ਹਿੰਮਤ ਆ, ਜਾ ਇੱਕ ਵਾਰੀ ਉਹ ਕੁੜੀ ਦੀ ਵੀਡੀਓ ਵਾਇਰਲ ਕਰਕੇ ਦਿਖਾ ਜਿਹੜੀਆਂ ਤੂੰ ਧਮਕੀਆਂ ਦੇ ਰਿਹਾ ਉਹ ਕੁੜੀ ਨੂੰ। ਬਾਕੀ ਅਸੀਂ ਉਹਨੂੰ ਕਵਾਂਗੇ ਕਿ ਸਾਡੇ ਨਾਲ ਸੰਪਰਕ ਕਰ ਲਵੇ, ਜੋ ਵੀ ਤੈਨੂੰ ਮਦਦ ਚਾਹੀਦੀ ਹੈ ਸਾਡੇ ਵੱਲੋਂ Spain ਵਿੱਚ ਅਸੀਂ ਕਰਨ ਨੂੰ ਤਿਆਰ ਹਾਂ। ਜੇ ਚੀਮਾ Spain ਵਿੱਚ ਇੱਥੇ ਰਹਿ ਜਾਊਗਾ ਤਦ ਗੱਲ ਕਰਿਓ, ਫਿਰ ਇਹਨਾਂ ਚੀਮੇ ਨਾਲ ਵੀ ਨਿਬੜ ਲਾਂਗੇ। ਤੇ ਬਾਕੀ ਇਹੋ ਜਿਹੇ ਘਿਨਾਉਣੀ ਹਰਕਤ ਕਰਨ ਵਾਲੇ ਜਿਹੜੇ ਲੋਕ ਆ, ਹੁਣ ਇਹਨਾਂ ਦਾ ਨਕਾਬ ਜਿਹੜਾ ਵਾ ਅਸੀਂ ਲਾਵਾਂਗੇ। ਇਹਨੂੰ ਚੀਮੇ ਨੂੰ ਜੇ Spain ਦੇ ਵਿੱਚ ਰਹਿ ਜਾਊਗਾ ਤਾਂ ਤਦ ਗੱਲ ਕਰਿਓ। ਸਿਆਲਕੋਟ ਪਾਕਿਸਤਾਨ ਦਾ ਇਹਦਾ ਅਸੀਂ ਐਡਰੈਸ ਲੱਭ ਕੇ, ਇਹਦੀਆਂ ਫੋਟੋਆਂ ਲੱਭ ਕੇ ਅਸੀਂ ਲਾਵਾਂਗੇ। ਜੇ ਤੇਰੀਆਂ ਵੀਡੀਓ ਕੁੜੀ ਦੀਆਂ ਵਾਇਰਲ ਕਰਕੇ ਦੇਖੇ, ਜੇ ਕਰ ਦਿੱਤੀਆਂ ਨਾ ਤਾਂ ਤੂੰ ਦੇਖੀ ਜਾਈਂ ਕਿ ਤੇਰਾ ਬਣਦਾ ਕੀ ਆ। ਆਪਣੀ ਹੀ ਘਰਵਾਲੀ ਨਾਲ ਵਿਆਹ ਕਰਾ ਕੇ ਉਹਨੂੰ ਛੱਡ ਕੇ ਨਿਆਣਿਆਂ ਬੱਚਿਆਂ ਸਮੇਤ ਪਾਕਿਸਤਾਨ, ਹੁਣ ਇੱਥੇ ਅਯਾਸ਼ੀਆਂ ਮਾਰਦਾ ਆ, ਸਾਨੂੰ ਸਾਰਾ ਪਤਾ ਲੱਗ ਰਿਹਾ। ਬਾਕੀ ਸਾਡੇ ਕੋਲ ਜਿੱਦਾਂ ਹੀ ਤੇਰੀ ਡਿਟੇਲ ਚੀਮਾ ਆ ਗਈ ਤੇ ਬਾਕੀ ਦਾ ਕੰਮ ਅਸੀਂ ਆਪੇ ਕਰ ਦੇਣਾ। ਬਾਕੀ ਚੜ੍ਹਦੀ ਕਲਾ ਆ। ਧੰਨ।
ਫਰੋਮ ਸਿਆਲਕੋਟ, ਇਸ ਟਾਈਮ ਉਹ Spain ਹੁੰਦਾ ਹੈ ਤੇ ਉਹਨੇ ਮੇਰੇ ਨਾਲ ਨਿਕਾਹ ਕੀਤਾ ਸੀ ਆਨਲਾਈਨ। ਮੇਰਾ ਘਰ ਬਾਰ ਛੁਡਾਇਆ, ਮੇਰੀਆਂ ਬੱਚੀਆਂ ਯਤੀਮ ਕੀਤੀਆਂ। ਇਸ ਟਾਈਮ ਉਹਦੇ ਨਾਲ ਮੇਰਾ ਝਗੜਾ ਹੋ ਚੁੱਕਿਆ ਹੱਦ ਤੋਂ ਜ਼ਿਆਦਾ। ਉਹਨੇ ਕੁਛ ਮੇਰੀਆਂ ਵੀਡੀਓ ਬਣਾਈਆਂ ਹੋਈਆਂ ਸੀ ਵਿਦਆਊਟ ਕੱਪੜਿਆਂ, ਉਹ ਮੇਰੇ ਟਿਕਟੋਕ ਤੇ ਸਾਰੇ ਦੋਸਤਾਂ ਨੂੰ ਸੈਂਡ ਕਰ ਰਿਹਾ ਵਾ ਤੇ ਉਹ ਅੱਗੇ ਦੋਸਤ ਮੈਨੂੰ ਮੇਰੀਆਂ ਵੀਡੀਓ ਸੈਂਡ ਕਰ ਰਹੇ ਨੇ। ਮੇਰੀ ਇੱਕ ਵੀ ਵੀਡੀਓ ਵਾਇਰਲ ਹੋ ਗਈ ਜਾਂ ਮੇਰੀ ਵੀਡੀਓ ਤੇ ਮੇਰੀ ਟਿਕਟੋਕ ਆਈਡੀ ਦੇ ਉੱਤੇ 6 ਮਿਲੀਅਨ ਦਾ ਅਕਾਊਂਟ ਆ, ਕਿਸੇ ਦਾ ਗਲਤ ਕਮੈਂਟ ਆਇਆ ਕਿ ਤੇਰੀ ਵੀਡੀਓ ਸਾਡੇ ਕੋਲ ਆਈ ਹੈ, ਮੇਰੀ ਖੁਦਕੁਸ਼ੀ ਦਾ ਜ਼ਿੰਮੇਦਾਰ ਅਕੀਲ ਚੀਮਾ ਹੋਏਗਾ। ਮੇਰੀਆਂ ਤਿੰਨ ਬੱਚੀਆਂ ਨੂੰ ਬਰਬਾਦ ਕਰਨ ਵਾਲਾ, ਯਤੀਮ ਕਰਨ ਵਾਲਾ ਅਕੀਲ ਚੀਮਾ ਹੋਏਗਾ। ਅਗਰ ਮੈਂ ਖੁਦਕੁਸ਼ੀ ਕੀਤੀ ਤੇ ਉਹਦਾ ਜ਼ਿੰਮੇਦਾਰ ਅਕੀਲ ਚੀਮਾ ਹੋਏਗਾ ਤੇ ਉਹਦੀ ਫੈਮਿਲੀ ਹੋਏਗੀ, ਹਸਾਨ ਰਿਹਾਨ, ਉਹਦੇ ਭਰਾ ਜ਼ਿੰਮੇਦਾਰ ਹੋਣਗੇ, ਉਹਦੀ ਫੈਮਿਲੀ। ਉਹਦੇ ਪੁੱਤਰ ਨੇ ਵੀ ਮੈਨੂੰ ਧਮਕੀਆਂ ਲਾਈਆਂ ਵਾ, ਤੂੰ ਇੱਥੇ ਬਚਦੀ ਨਹੀਂ, ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਮੈਂ ਤੇਰੀਆਂ ਵੀਡੀਓ ਚੜ੍ਹਾ ਦਾਂਗਾ। ਮੇਰਾ ਕੁਝ ਵੀ ਹੁੰਦਾ ਨਾ, ਮੇਰਾ ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਦਾਰ ਅਕੀਲ ਚੀਮਾ ਤੇ ਉਹਦੀ ਔਲਾਦ ਹੋਏਗੀ, ਹਸਾਨ ਰਿਹਾਨ। ਮੈਂ ਵੀਡੀਓ ਇਸ ਕਰਕੇ ਪੋਸਟ ਕਰ ਰਹੀ ਹਾਂ, ਅਗਰ ਮੈਂ ਕੱਲ੍ਹ ਨੂੰ ਖੁਦਕੁਸ਼ੀ ਕਰ ਲੈਂਦੀ ਹਾਂ, ਮੈਂ ਆਪਣੇ ਆਪ ਨੂੰ ਕੁਛ ਕਰ ਲੈਂਦੀ ਹਾਂ, ਤੇ ਫਿਰ ਨਾ ਕੋਈ ਕਵੇ ਕਿ ਉਸ ਕੁੜੀ ਨੇ ਕਿਸੇ ਨੂੰ ਕੁਛ ਦੱਸਿਆ ਨਹੀਂ ਸੀ। ਸੈਂਡ ਕਰ ਰਿਹਾ ਲੋਕਾਂ ਨੂੰ, ਹੱਦ ਤੋਂ ਜ਼ਿਆਦਾ ਉਹ ਗਲਤ ਕਰਨ ਡਿਆ ਵਾ। ਅਗਰ ਮੈਂ ਕੁਛ ਮੈਂ ਬਹੁਤ ਤੰਗ ਹੋ ਗਈ ਆਂ। ਇੱਕ ਹਫ਼ਤਾ ਹੋ ਗਿਆ ਮੈਨੂੰ ਟੌਰਚਰ ਹੁੰਦੀ ਨੂੰ ਉਹਦੇ ਹੱਥੋਂ। ਉਹ ਹੱਦ ਤੋਂ ਜ਼ਿਆਦਾ ਬਲੈਕਮੇਲ ਕਰਨ ਡਿਆ ਵਾ। ਤੇ ਅਗਰ ਕੋਈ ਕੁਛ ਕਰ ਸਕਦਾ ਨਾ ਤੇ ਹੁਣੀ ਕਰ ਲਵੇ, ਫਿਰ ਨਾ ਕਹਵੇ ਕਿ ਮੈਂ ਕੁਛ ਕਰ ਲਿਆ ਆਪਣੇ ਆਪ ਨੂੰ। ਮੈਂ ਸ਼ਦੀਦ ਤਕਲੀਫ ਦੇ ਵਿੱਚ ਹਾਂ ਉਸ ਬੰਦੇ ਦੀ ਵਜ੍ਹਾ ਤੋਂ। ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕੁਛ ਕਰ ਲਾਂ। ਪਹਿਲੇ ਬੇਗੈਰਤ ਇਨਸਾਨ ਨੇ ਨਿਕਾਹ ਕੀਤਾ, ਨਿਕਾਹ ਕਰਕੇ ਜ਼ਲੀਲ ਕਰਨ ਡਿਆ ਹੁਣ ਹੱਦ ਤੋਂ ਜ਼ਿਆਦਾ। ਪਹਿਲੇ ਤੂੰ ਨਿਕਾਹ ਨਹੀਂ ਕਰਨਾ ਸੀ। ਮੈਂ ਸਾਈਬਰ ਕ੍ਰਾਈਮ ਵਾਲਿਆਂ ਦੇ ਰਿਪੋਰਟ ਵੀ ਦਿੱਤੀ ਹੋਈ ਏ ਉਹਦੇ ਖਿਲਾਫ। ਉਹਨਾਂ ਨੇ ਵੀ ਕੁਛ ਨਹੀਂ ਹਾਲੇ ਤੀਕਰ ਐਕਸ਼ਨ ਲਿਆ। ਜੋ ਵੀ ਹੋ ਸਕਦਾ ਨਾ, ਅਗਰ ਕੋਈ ਵੀ ਕੁਛ ਕਰ ਸਕਦਾ ਤੇ ਮਿਹਰਬਾਨੀ ਕਰੋ।